ਸਾਰਿਆਂ ਨੂੰ ਸਲਾਮ। ਪੰਜਾਬ ਦੇ ਮਸੀਹੀ ਭਾਈਚਾਰੇ ਨੂੰ, ਵਿਸ਼ੇਸ਼ ਤੌਰ ਤੇ ਜਲੰਧਰ ਡਾਇਸਿਸ ਨੂੰ ਇਹ ਬਹੁਤ ਹੀ ਖੁਸ਼ੀ ਦਾ ਸਮਾਂ ਹੈ, ਕਿਉਂਕਿ ਸਾਨੂੰ ਇੱਕ ਨਵਾਂ ਬਿਸ਼ਪ ਮਿਲਿਆ ਹੈ। ਜਲੰਧਰ ਡਾਇਸਿਸ ਦੇ ਨਵਾਂ ਨਿਯੁਕਤ ਬਿਸ਼ਪ ਮੌਨਸਿਨਿਓਰ ਜੋਸ ਸਬਾਸਟਿਨ ਦੇ ਰਸੂਲੀ ਮਖਸੂਸੀਅਤ ਅਤੇ ਸੇਵਾ ਨਿਯੁਕਤੀ ਸਮਾਰੋਹ ਦੇ ਵਿੱਚ ਸਮਾਰੋਹ ਜੁਲਾਈ ਮਹੀਨੇ ਦੇ ਬਾਰਾਂ ਤਾਰੀਖ ਦਿਨ ਸ਼ਨੀਚਰਵਾਰ ਨੂੰ ਸਵੇਰੇ ਦਸ ਵਜੇ ਜਲੰਧਰ ਦੇ ਟ੍ਰਿਨਿਟੀ ਕਾਲਜ ਕੰਪਲੈਕਸ ਦੇ ਵਿੱਚ ਹੋ ਰਹੇ ਨੇ। ਇਸ ਪ੍ਰੋਗਰਾਮ ਦੇ ਕੋਆਰਡੀਨੇਟਰ ਵਜੋਂ ਮੈਂ ਫਾਦਰ ਮਾਈਕਲ ਆਨੀ ਜਲੰਧਰ ਡਾਇਸਿਸ ਵੱਲੋਂ ਸਾਰੇ ਸੰਗਤ ਨੂੰ ਸੱਦਾ ਦਿੰਦਾ ਹਾਂ, ਸਮਾਰੋਹ ਦੇ ਵਿੱਚ ਭਾਗ ਲੈ ਕੇ ਸੰਗਤ ਦੀ ਖੁਸ਼ੀ ਨੂੰ ਸਾਂਝਾ ਕਰਨ ਅਤੇ ਖੁਦਾ ਦੀਆਂ ਆਸ਼ੀਸ਼ਾਂ ਪ੍ਰਾਪਤ ਕਰਨ। ਸਾਰਿਆਂ ਨੂੰ ਜੀ ਆਇਆਂ ਨੂੰ।